ਜਿੰਨਾ ਚਿਰ ਵਾਰਡਨ ਇੱਥੋਂ ਨਹੀਂ ਰੈਸਟੀਗੇਟ ਹੁੰਦੀ, ਇੱਥੋਂ ਨਹੀਂ ਸਸਪੈਂਡ ਹੁੰਦੀ, ਅਸੀਂ ਓਨਾ ਚਿਰ ਅੰਦਰ ਨਹੀਂ ਜਾਵਾਂਗੇ। ਉਹ ਸਾਡੇ ਖਾਣੇ 'ਚ ਕੁਝ ਵੀ ਨਿਕਲਦਾ, ਅਸੀਂ ਵਾਰਡਨ ਕੋਲ ਲੈ ਕੇ ਜਾਂਦੇ ਹਾਂ, ਵਾਰਡਨ ਕਹਿੰਦੀ ਇਹੀ ਖਾਣਾ ਖਾਓ। ਕਿੱਥੋਂ ਖਾ ਲਾਂਗੇ ਸਰ ਅਸੀਂ?
ਜਿੱਦੇ ਅਸੀਂ ਬਿਮਾਰ ਸੀ, ਸਾਰੇ ਬੱਚੇ ਪਏ ਸੀ, ਦੇਖ ਦੇਖ ਹੱਸੀ ਜਾਂਦੇ ਆ, ਹੱਸਣ ਵਾਲੀ ਕੋਈ ਗੱਲ ਸੀ? ਮੈਂ ਕਿਹਾ ਕੇਰਾ, ਮੈਂ ਕਿਹਾ ਮੈਂ ਕਿਹਾ ਮੈਨੂੰ ਸਰਵਾਈਕਲ ਦੀ ਦਿੱਕਤ ਹੈ। ਆਖਿਆ ਤਾਂ ਮੈਨੂੰ ਵੀ ਹੈ, ਮੈਮ ਦੀ ਉਮਰ ਤੇ ਮੇਰੀ ਉਮਰ 'ਚ ਫਰਕ ਨਹੀਂ ਹੈਗਾ ਗਾ।
ਜੋ ਮੇਰੇ ਖੁ- ਖੁਦ ਦੇ ਕੜਾਹ ਚੋਂ ਲੋਹੇ ਦੀ ਤਾਰ ਨਿਕਲੀ ਆ, ਹੁਣ ਮੈਨੂੰ ਕਹਿੰਦੇ ਕਹਿੰਦੇ ਉਹ ਤਾਂ ਨਿਕਲ ਗਈ, ਬਾਕੀ ਖਾ ਲੈ। ਐਦਾਂ ਕਿੱਦਾਂ ਖਾ ਲਈ?
ਤੇ ਬੱਚੇ ਬਿਮਾਰ ਪੈ ਗਏ, ਸਾਨੂੰ ਮੈਸੇਜ ਹੀ ਜਾਂਦਾ ਗਰੁੱਪ ਵਿੱਚ ਵੀ ਹਾਂ ਵੀ ਬੱਚੇ ਇਸ ਤਰ੍ਹਾਂ ਬਿਮਾਰ ਨੇ ਭਈ ਆ ਕੇ ਲੈ ਜਾਓ ਆਪਦੇ ਬੱਚੇ। ਜੇ ਉਸ ਤੋਂ ਵੱਧ ਜੇ ਕੁਝ ਬੱਚਿਆਂ ਨੂੰ ਜ਼ਿਆਦਾ ਹੋ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ?
ਅਸੀਂ ਜਦੋਂ ਦੇਖਿਆ ਕਿ ਇੱਥੇ ਲੋਕ ਲੱਗਿਆ ਹੋਇਆ ਸੀ, ਸਾਨੂੰ ਅੰਦਰ ਵੀ ਨਹੀਂ ਜਾਣ ਦੇ ਰਹੇ ਸੀ।
ਉਹ ਕਹਿੰਦੀ ਇਹਦੀ ਸਹਾਇਤਾ ਨਹੀਂ ਕਰਨੀ, ਨਾ ਇਹਦਾ ਬੈਗ ਚੱਕ ਕੇ ਲਿਜਾਣਾ, ਨਾ ਇਹਨੂੰ ਖਾਣਾ ਦੇਣਾ, ਜਾਂਦਿਆਂ ਘਰੇ ਜਾਵੇ ਨਹੀਂ, ਆਪਦੀ ਭੁੱਖੀ ਮਰੇ।
ਕਿਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੈ ਬੱਚਿਆਂ ਦੇ ਨਾਲ ਇੱਥੇ ਹੋ ਰਿਹਾ ਹੈ? ਤੁਸੀਂ ਕਹਿ ਰਹੇ ਹੋ ਹਜੇ ਅਸੀਂ ਜਿਹੜੀ ਇਹਦੀ ਇਨਕੁਆਇਰੀ ਕਰੀ ਹੈ, ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੁੰਦੀ ਹੈ? ਅਸੀਂ ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਖੜ੍ਹੇ ਹਾਂ। ਪਿਛਲੀ ਦੋ ਤਰੀਕ ਨੂੰ ਇੱਥੇ ਖਾਣੇ ਨੂੰ ਲੈ ਕੇ ਵੱਡਾ ਵਿਵਾਦ ਛਿੜਿਆ ਸੀ, ਕਿਉਂਕਿ ਬੱਚਿਆਂ ਨੂੰ ਗੰਦਾ ਖਾਣਾ ਦੇਣ ਦਾ ਜਿਹੜੀ ਰਿਪੋਰਟ ਸਾਹਮਣੇ ਆਈ ਸੀ। ਤੁਸੀਂ ਦੇਖੋ ਕਿ ਅੱਜ ਪੰਜ ਦਿਨਾਂ ਦਾ ਜਿਹੜਾ ਪੰਜ ਦਿਨਾਂ ਲਈ ਬੱਚਿਆਂ ਨੂੰ ਘਰਾਂ ਦੇ ਵਿੱਚ ਭੇਜਿਆ ਗਿਆ ਸੀ, ਤਕਰੀਬਨ ਸੱਠ ਬੱਚੇ ਨੇ ਜਿਹੜੇ ਉਹ ਬਿਮਾਰ ਹੋ ਗਏ ਸੀ। ਤੁਹਾਨੂੰ ਅਸੀਂ ਬੈਗਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਹੜੇ ਬੈਗ ਨੇ ਇਹ ਬੱਚਿਆਂ ਦੇ ਨੇ। ਅੱਜ ਜੇ ਗੱਲ ਕੀਤੀ ਜਾਵੇ, ਛੇ ਤਰੀਕ ਨੂੰ ਬੱਚਿਆਂ ਨੇ ਸਕੂਲ ਦੇ ਵਿੱਚ ਵਾਪਸੀ ਕਰਨੀ ਸੀ, ਕਿਉਂਕਿ ਸੱਤ ਤਰੀਕ ਤੋਂ ਇਹਨਾਂ ਦੇ ਜਿਹੜੇ ਟੈਸਟ ਨੇ ਉਹ ਹੋਣੇ ਸ਼ੁਰੂ ਹੋਣੇ ਸੀ। ਪਰ ਦੇਖਣ ਵਾਲੀ ਗੱਲ ਹੈ ਕਿ ਬੱਚਿਆਂ ਨੇ ਐਂਟਰ ਹੋਣ ਤੋਂ ਮਨਾ ਕਰ ਦਿੱਤਾ, ਕਿਉਂਕਿ ਬੱਚਿਆਂ ਦੀ ਜਿਹੜੀ ਮੰਗ ਹੈ ਉਹਨੂੰ ਕਿਤੇ ਨਾ ਕਿਤੇ ਉਹ ਕੀ ਮੰਗਾਂ ਨੇ, ਅਸੀਂ ਉਹ ਬੱਚਿਆਂ ਨਾਲ ਵੀ ਗੱਲ ਕਰਾਂਗੇ। ਇਹਨਾਂ ਦਾ ਕਹਿਣਾ ਕਿ ਇੱਕ ਜਿਹੜੀ ਗਰਲ ਵਾਰਡਨ ਅਤੇ ਦੂਸਰਾ ਬਾਏ ਜਿਹੜੇ ਵਾਰਡਨ ਨੇ ਉਹਨਾਂ ਦੀ ਜਿਹਨੂੰ ਜਿਹੜਾ ਡਿਸਮਿਸ ਕੀਤਾ ਜਾਵੇ। ਤੇ ਜਿਹੜੇ ਬੱਚੇ ਨੇ ਉਹ ਇੱਥੇ ਖੜ੍ਹੇ ਨੇ, ਅਸੀਂ ਗੱਲ ਕਰਦੇ ਹਾਂ ਬੱਚਿਆਂ ਨਾਲ। ਕੀ ਨਾਮ ਆ ਬੇਟਾ ਤੁਹਾਡਾ?
ਸਰ ਮਨਮੀਤ ਕੌਰ।
ਮਨਮੀਤ, ਅੱਜ ਤੁਸੀਂ ਦੁਬਾਰਾ ਪੰਜ ਦਿਨਾਂ ਘਰੇ ਛੁੱਟੀ ਕੱਟ ਕੇ ਆਏ ਹੋ, ਪੰਜ ਦਿਨਾਂ ਤੋਂ ਬਾਅਦ ਅੱਜ ਤੁਸੀਂ ਆਏ ਹੋ ਇੱਥੇ, ਸੱਤ ਤਰੀਕ ਤੋਂ ਤੁਹਾਡੇ ਟੈਸਟ ਸ਼ੁਰੂ ਸੀ, ਕੀ ਕਿਉਂ ਨਹੀਂ ਤੁਸੀਂ ਐਂਟਰ ਹੋ ਰਹੇ ਅੰਦਰ?
ਸਰ ਵਾਰਡ ਜਿੰਨਾ ਚਿਰ ਵਾਰਡਨ ਇੱਥੋਂ ਨਹੀਂ ਰੈਸਟੀਗੇਟ ਹੁੰਦੀ, ਇੱਥੋਂ ਨਹੀਂ ਸਸਪੈਂਡ ਹੁੰਦੀ, ਅਸੀਂ ਓਨਾ ਚਿਰ ਅੰਦਰ ਨਹੀਂ ਜਾਵਾਂਗੇ। ਅਸੀਂ ਓਨਾ ਚਿਰ ਬਾਹਰ ਹੀ ਬੈਠੇ ਹਾਂ।
ਵਾਰਡਨ ਦਾ ਕੀ ਲੱਗਦਾ ਤੁਹਾਨੂੰ, ਕਿਉਂਕਿ ਉਸਨੇ ਕੀ ਕੁਤਾਹੀ ਕੀਤੀ ਹੈ? ਕਿਉਂਕਿ ਵਿਸਤਾਰ ਦੇ ਨਾਲ ਦੱਸੋ ਥੋੜ੍ਹਾ।
ਸਰ ਸਾਰੀ ਗਲਤੀ ਵਾਰਡਨ ਦੀ ਆ। ਵਾਰਡਨ ਅਸੀਂ ਸਾਡੇ ਖਾਣੇ 'ਚ ਕੁਝ ਵੀ ਨਿਕਲਦਾ, ਅਸੀਂ ਵਾਰਡਨ ਕੋਲ ਲੈ ਕੇ ਜਾਂਦੇ ਹਾਂ, ਵਾਰਡਨ ਕਹਿੰਦੀ ਇਹੀ ਖਾਣਾ ਖਾਓ। ਕਿੱਥੋਂ ਖਾ ਲਾਂਗੇ ਸਰ ਅਸੀਂ?
ਅੱਗੋਂ ਸਰ ਠੇਕੇਦਾਰ ਨਾਲ ਮਤਲਬ ਹੱਸ ਹੱਸ ਕੇ ਗੱਲਾਂ ਕਰਦੇ ਸੀ। ਇਸ ਤੋਂ ਡਾਇਰੈਕਟ ਹੀ ਪਤਾ ਲੱਗਦਾ ਕਿ ਉਹ ਵੀ ਉਹਨਾਂ ਨਾਲ ਮਿਲੇ ਹੋਏ ਨੇ।
ਜਿੱਦੇ ਅਸੀਂ ਬਿਮਾਰ ਸੀ, ਸਾਰੇ ਬੱਚੇ ਪਏ ਸੀ, ਦੇਖ ਦੇਖ ਹੱਸੀ ਜਾਂਦੇ ਆ, ਹੱਸਣ ਵਾਲੀ ਕੋਈ ਗੱਲ ਸੀਗੀ ਸਾਨੂੰ ਦੇਖ ਦੇਖ ਕੇ?
ਵੀ ਕਹਿ ਰਹੇ ਸੀ ਵੀ ਲੱਛਣ ਕਰਦੀਆਂ ਨੇ, ਮੂੰਹ ਚੋਂ ਝੱਗ ਨਿਕਲ ਆਈ, ਕਹਿੰਦੇ ਲੱਛਣ ਕਰਦੀਆਂ ਨੇਗੀਆਂ।
ਹੋ ਜਾਓ ਪਰਾਂ ਹੋ ਜਾਓ, ਇਹ ਡਰਾਮੇ ਕਰੀ ਜਾਂਦੀਆਂ ਨੇ ਇਹ ਉਹ।
ਐਂਬੂਲੈਂਸ ਨੂੰ ਵੀ ਨਹੀਂ ਬੁਲਾਉਣ ਦਿੱਤਾ।
ਵਾਰਡਨ ਸਰ ਬਾਰ-ਬਾਰ ਪੁੱਛੀ ਗਏ ਵੀ ਮੈਂ ਐਂਬੂਲੈਂਸ ਬੁਲਾ ਨਾ, ਹਾਂ ਨਾ ਹੂੰ ਵੀ ਬੁਲਾਉਣੀ ਆ ਨਾ ਬੁਲਾਉਣੀ ਆ। ਕਹਿੰਦੀ ਮੈਂ ਗੋਲੀ ਦਿੰਦੀ ਹਾਂ, ਇੱਕ ਕੁੜੀ ਨੂੰ ਗੋਲੀ ਦੇ ਕੇ ਦੂਜੀ ਕੁੜੀ ਨੂੰ ਗੋਲੀ ਨਹੀਂ ਦਿੱਤੀ ਹੈਗੀ।
ਸਾਡੇ ਵਰਗੇ ਸਰ ਉੱਥੇ ਆਪ ਬੈਠੇ ਰਹੇ।
ਮੈਂ ਕਿਹਾ ਕੇਰਾ, ਮੈਂ ਕਿਹਾ ਮੈਂ ਕਿਹਾ ਮੈਨੂੰ ਸਰਵਾਈਕਲ ਦੀ ਦਿੱਕਤ ਹੈ। ਆਖਿਆ ਤਾਂ ਮੈਨੂੰ ਵੀ ਹੈ, ਮੈਮ ਦੀ ਉਮਰ ਤੇ ਮੇਰੀ ਉਮਰ 'ਚ ਫਰਕ ਨਹੀਂ ਹੈਗਾ ਗਾ ਜੀ। ਹਰੇਕ ਗੱਲ ਜਿਹੜੀ ਆ ਮੈਨੂੰ ਵੀ ਹੈ ਤਾਂ ਮੈਨੂੰ ਵੀ ਮਾਈਗ੍ਰੇਨ, ਮੈਨੂੰ ਜਿਹੜੀ ਗੱਲ ਕਹਿ ਦੋ ਉਸ ਦੇ ਪਿੱਛੇ ਬਹਾਨਾ ਮਾਰ ਦਿੰਦੇ ਆ।
ਮੇਰੇ ਖੁਦ ਦੇ ਖਾਣੇ ਚੋਂ, ਮੇਰੇ ਖੁ- ਖੁਦ ਦੇ ਕੜਾਹ ਚੋਂ ਲੋਹੇ ਦੀ ਤਾਰ ਨਿਕਲੀ ਆ। ਹੁਣ ਮੈਨੂੰ ਕਹਿੰਦੇ ਕਹਿੰਦੇ ਉਹ ਤਾਂ ਨਿਕਲ ਗਈ, ਬਾਕੀ ਖਾ ਲੈ। ਐਦਾਂ ਕਿੱਦਾਂ ਖਾ ਲਈ? ਹੁਣ ਅਗਰ ਉਸ 'ਚ ਕੋਈ ਟੁਕੜਾ ਹੁੰਦਾ, ਹੁਣ ਮੈਨੂੰ ਤਾਂ ਛੇ ਸੱਤ ਵਾਰ ਖੂਨ ਦੀਆਂ ਉਲਟੀਆਂ ਆਈਆਂ ਨੇ। ਹੁਣ ਇਹਦੇ ਲਈ ਕਿਸ ਨੂੰ ਜ਼ਿੰਮੇਵਾਰ ਦੱਸੀਏ ਅਸੀਂ?
ਇਹਨਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਜਿਹੜੀ ਵਾਰਡਨ ਆ ਉਹ ਵੀ ਕਸੂਰਵਾਰ ਹੈ, ਕਿਉਂਕਿ ਖਾਣਾ ਚੈੱਕ ਕਰਕੇ ਬੱਚਿਆਂ ਨੂੰ ਦੇਣਾ ਵਾਰਡਨ ਦਾ ਜ਼ਿੰਮੇਵਾਰੀ ਬਣ ਜਾਂਦੀ ਹੈ, ਜਾਂ ਜਿਹੜੇ ਵਾਈਜ਼ ਹੋਟਲ ਦੇ ਜਿਹੜੇ ਵਾਰਡਨ ਨੇ ਉਹਨਾਂ ਦੀ ਜ਼ਿੰਮੇਵਾਰ ਬਣ ਬਣ ਜਾਂਦੀ ਹੈ। ਪਰ ਹਾਲਾਤ ਇਸ ਇਸ ਤਰ੍ਹਾਂ ਖਰਾਬ ਹੋ ਗਏ ਸੀ ਕਿ ਬੱਚਿਆਂ ਦੀਆਂ ਐਂਬੂਲੈਂਸਾਂ ਭਰ ਭਰ ਕੇ ਇੱਥੋਂ ਗਈਆਂ ਨੇ। ਜੇ ਆਹ ਜਿਹੜੀ ਕੰਧ ਹੈ, ਤੁਹਾਨੂੰ ਅਸੀਂ ਕੰਧ ਦਿਖਾ ਰਹੇ ਹਾਂ, ਇਹ ਪੀਜੀ ਪੀਜੀਆਈ ਹਸਪੀਟਲ ਹੈ ਜੋ ਕਿ Sangrur ਜ਼ਿਲ੍ਹੇ ਦੇ ਵਿੱਚ ਘਾਬਦਾਂ ਵਿੱਚ ਬਣਿਆ ਹੋਇਆ। ਇਹ ਦੂਸਰੀ ਸਾਈਡ ਤੇ ਮਤਲਬ ਕਿ ਤਕਰੀਬਨ ਅਠਾਰਾਂ ਫੁੱਟ ਦਾ ਜਿਹੜਾ ਰਸਤਾ ਹੈ, ਵਿਚਾਲੇ ਦੂਸਰੀ ਸਾਈਡ ਤੇ ਮੈਰੀਟੋਰੀਅਸ ਸਕੂਲ ਹੈ। ਬੱਚੇ ਢਿੱਲੇ ਹੁੰਦੇ ਨੇ, ਪਰ ਜਿਹੜੀ ਐਂਬੂਲੈਂਸ ਹੈ ਉਹ ਤਕਰੀਬਨ ਕਹਿ ਸਕਦੇ ਹਾਂ ਅੱਧਾ ਪੌਣਾ ਘੰਟਾ ਬਾਅਦ ਇੱਥੇ ਪਹੁੰਚਦੀ ਆ। ਬੱਚਿਆਂ ਦੇ ਪੇਰੈਂਟਸ ਖੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਕਿਵੇਂ ਅੱਜ ਜਿਹੜੇ ਬੱਚਿਆਂ ਨੂੰ ਲੈ ਕੇ ਆਏ ਸੀ ਸਕੂਲ ਦੇ ਵਿੱਚ ਲੈ ਕੇ ਆਉਣ ਵਾਸਤੇ, ਕਿਉਂ ਨਹੀਂ ਐਂਟਰ ਕਰਵਾ ਰਹੇ?
ਅਸੀਂ ਇਸ ਕਰਕੇ ਨਹੀਂ ਕਰਵਾ ਰਹੇ ਵੀ ਸਾਨੂੰ ਇਸ ਖਾਣੇ ਵਾਲੇ ਜਾਂ ਵਾਰਡਨ ਮੈਡਮ ਤੇ ਕਿਸੇ ਤੇ ਯਕੀਨ ਨਹੀਂ ਰਿਹਾ ਹੈਗਾ, ਕਿਉਂਕਿ ਬੱਚੇ ਤਿੰਨ ਦਿਨ ਪਹਿਲਾਂ ਭੁੱਖੇ ਬੈਠੇ ਰਹੇ। ਇਹਨਾਂ ਨੇ ਸਾਨੂੰ ਕੋਈ ਕੰਟੈਕਟ ਨਹੀਂ ਕਰਿਆਗਾ ਵੀ ਬੱਚੇ ਖਾਣਾ ਖਾ ਨਹੀਂ ਰਹੇ। ਸਾਨੂੰ ਵਜ੍ਹਾ ਦੱਸਦੇ, ਉਸਦਾ ਰੀਜ਼ਨ ਦੱਸਦੇ ਵੀ ਕਿਉਂ ਨਹੀਂ ਖਾ ਰਹੇ, ਜਾਂ ਅਸੀਂ ਆ ਕੇ ਪੁੱਛਦੇ ਬੱਚਿਆਂ ਨੂੰ ਕੀ ਪ੍ਰੋਬਲਮ ਹੈ ਜਾਂ ਕੀ ਕੁਛ ਹੈ। ਜਦੋਂ ਸਾਡੇ ਬੱਚੇ ਬਿਮਾਰ ਪੈ ਗਏ, ਸਾਨੂੰ ਮੈਸੇਜ ਹੀ ਜਾਂਦਾ ਗਰੁੱਪ ਵਿੱਚ ਵੀ ਹਾਂ ਵੀ ਬੱਚੇ ਇਸ ਤਰ੍ਹਾਂ ਬਿਮਾਰ ਨੇ, ਭਈ ਆ ਕੇ ਲੈ ਜਾਓ ਆਪਦੇ ਬੱਚੇ। ਜੇ ਉਸ ਤੋਂ ਵੱਧ ਜੇ ਕੁਝ ਬੱਚਿਆਂ ਨੂੰ ਜ਼ਿਆਦਾ ਹੋ ਜਾਂਦਾ ਫਿਰ ਕੌਣ ਜ਼ਿੰਮੇਵਾਰ ਸੀ? ਅਸੀਂ ਇਸ ਗੱਲ ਦਾ ਰਿਜ਼ਲਟ ਲੈਣਾ ਚਾਹੁੰਦੇ ਹਾਂ ਵੀ ਸਾਨੂੰ ਇਸ ਦੀ ਗੱਲ ਦਾ ਰੀਜ਼ਨ ਦੱਸਣ ਵੀ ਬੱਚੇ ਤਿੰਨ ਦਿਨ ਸਟ੍ਰਾਈਕ ਤੇ ਕਿਉਂ ਬੈਠੇ ਸੀਗੇ।
ਮੇਰਾ ਨਾਮ ਰਜਿੰਦਰ ਹੈ ਜੀ, ਮੈਂ ਬੁੱਗਰਾ ਪਿੰਡ ਤੋਂ ਆ ਰਹੀ ਹਾਂ।
ਜੀ।
ਮੇਰੀ ਬੱਚੀ ਇੱਥੇ ਨਾਨ ਮੈਡੀਕਲ 'ਚ ਪੜ੍ਹਦੀ ਹੈ।
ਜੀ।
ਜਦੋਂ ਸਾਨੂੰ ਮੈਸੇਜ ਲੱਗਿਆ ਵੀ ਬੱਚੇ ਬਿਮਾਰ ਨੇ, ਜੋ ਅਸੀਂ ਜਦੋਂ ਦੇਖਿਆ ਕਿ ਇੱਥੇ ਲੋਕ ਲੱਗਿਆ ਹੋਇਆ ਸੀ, ਸਾਨੂੰ ਅੰਦਰ ਵੀ ਨਹੀਂ ਜਾਣ ਦੇ ਰਹੇ ਸੀ। ਹਜੇ ਵਾਰਡਨ ਮੈਡਮ ਇਹ ਸ਼ਿਕਾਇਤ ਕਰ ਰਹੀ ਸੀ, ਜੇ ਬੱਚਿਆਂ ਨੇ ਕਿਹਾ ਵੀ ਮੈਡਮ ਖਾਣੇ 'ਚ ਸੁੰਡਾ ਜਾਂ ਵੀ ਦਾਲ ਸਬਜ਼ੀ 'ਚ ਆ ਜਾਂ ਕੋਈ ਪ੍ਰਸ਼ਾਦ ਵਗੈਰਾ ਚ ਆਉਂਦਾ, ਕਹਿੰਦੇ ਕੋਈ ਨਾ, ਇਹਨਾਂ 'ਚ ਕਿਹੜਾ ਹੱਡ ਹੁੰਦੇ ਨੇ, ਖਾ ਲਓ, ਤੁਹਾਨੂੰ ਖਾਣਾ ਹੀ ਪਊਗਾ। ਧੱਕੇ ਨਾਲ ਖਾਣਾ ਖਵਾਇਆ ਗਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਵਾਰਡਨ ਨਹੀਂ ਚਾਹੀਦੀ, ਜਿਹੜਾ ਵੀ ਕੋਈ ਇੱਥੇ ਬੱਚਿਆਂ ਨਾਲ ਸਖਤਾਈ ਕਰਦਾ ਜਾਂ ਦੁਬਾਰੇ ਉਹ ਇਸ ਵਿੱਚ ਆਉਣਾ ਨਹੀਂ ਚਾਹੀਦਾ।
ਬਿਲਕੁਲ ਜੀ, ਇਹਨਾਂ ਦਾ ਬਾਰ-ਬਾਰ ਇੱਕੋ ਮੰਗ ਹੈ ਜਿਹੜੀ ਉੱਠਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਵਾਰਡਨ ਹੈ ਜਾਂ ਵਾਈਜ਼ ਹੋਸਟਲ ਦਾ ਵਾਰਡਨ ਆ ਉਹਨੂੰ ਚੇਂਜ ਕੀਤਾ, ਉਹਨੂੰ ਡਿਸਮਿਸ ਕੀਤਾ ਜਾਵੇ, ਕਿਉਂਕਿ ਹੋਰ ਵੀ ਸਕੂਲਾਂ ਦੇ ਵਿੱਚ ਜਿੱਥੇ ਵੀ ਜਾਣਗੇ ਉਹਨਾਂ ਨੇ ਅੱਗੇ ਜਾਣਗੇ। ਤਾਂ ਅਸੀਂ ਅਸੀਂ ਜੇ ਗੱਲ ਕੀਤੀ ਜਾਵੇ ਇੱਥੇ ਦਾ, ਜੇਕਰ ਬੱਚਾ ਤੁਹਾਡਾ ਮਾੜੀ ਮੋਟੀ ਪ੍ਰੋਬਲਮ ਆਉਂਦੀ ਆ ਬੱਚੇ ਨੂੰ, ਜੇ ਮੈਡੀਕਲ ਸਹੂਲਤ ਕਿੱਦਾਂ ਦਿੱਤੀ ਜਾਂਦੀ ਹੈ?
ਉਹਨਾਂ ਨੂੰ ਬੱਚਿਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ।
ਬਸ ਪੈਰਾਸੀਟਾਮੋਲ ਹੀ ਦਿੱਤੀ ਜਾਂਦੀ ਹੈ ਜੀ।
ਇੱਕ ਪੈਰਾ ਪੈਰਾਸੀਟਾਮੋਲ ਦੀ ਇੱਕ ਗੋਲੀ ਦੇ ਕੇ ਕਹਿੰਦੇ ਕੁੜੀਆਂ ਨੂੰ ਤਾਂ ਕਹਿੰਦੀਆਂ ਜਿਹੜੀ ਮੈਡੀਕਲ ਵਾਲੀ ਉਹ ਕਹਿੰਦੀ ਲੱਛਣ ਕਰਦੀਆਂ ਨੇ। ਇਹਨਾਂ ਨੂੰ ਇਹ ਸਾਨੂੰ ਪ੍ਰੂਫ ਦੱਸਣ ਵੀ ਲੱਛਣ ਕਿਵੇਂ ਹੁੰਦੇ ਨੇ, ਕਿਵੇਂ ਕਰਕੇ ਕਰੀਦੇ ਹੁੰਦੇ ਆ ਲੱਛਣ, ਸਾਨੂੰ ਤਾਂ ਦੱਸਣ, ਸਾਨੂੰ ਪਤਾ ਲੱਗੇ ਵੀ ਸਾਡੇ ਬੱਚੇ ਨੂੰ ਕਿੱਥੇ ਲੱਛਣ ਕਰਦੇ ਆ।
ਤੁਹਾਡਾ
ਹਾਂਜੀ, ਮੇਰਾ ਨਾਮ ਬੇਅੰਤ ਕੌਰ ਜੀ, ਅਸੀਂ ਤਲਵੰਡੀ ਸਾਬਾ ਸਾਬੋ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਵਾਰਡਨ ਮੈਡਮ ਹੈ, ਇੱਕ ਵਾਰੀ ਆ ਕੇ ਸਾਨੂੰ ਪੇਰੈਂਟਸ ਨੂੰ ਮਿਲੇ, ਜੇ ਸਾਡੇ ਬੱਚੇ ਝੂਠ ਬੋਲਦੇ ਆ ਸਾਨੂੰ ਉਹ ਗੱਲ ਦੱਸੇ, ਠੀਕ ਹੈ? ਸਾਡੇ ਬੱਚਿਆਂ ਨਾਲ ਸਹੀ ਤਰੀਕੇ ਨਾਲ ਪੇਸ਼ ਆਵੇ। ਸਾਡੇ ਬੱਚਿਆਂ ਨੂੰ ਠੰਡਾ ਪਾਣੀ ਮਿਲਦਾ ਹੈ ਜੀ ਨਹਾਉਣ ਵਾਸਤੇ, ਤੇ ਜੇਕਰ ਸਾਡੇ ਬੱਚਿਆਂ ਨੂੰ, ਮੇਰੀ ਬੇਟੀ ਨੂੰ ਆਪ ਨੂੰ ਗਰਮੀ ਦੇ ਵਿੱਚ ਪ੍ਰੋਬਲਮ ਆਈ ਸੀ, ਖਾਰਿਸ਼ ਹੋ ਗਈ ਸੀ, ਤੇ ਡਾਕਟਰ ਸਾਹਿਬ ਹੈ ਜਿਹੜੇ ਇੱਥੇ, ਉਹਨਾਂ ਨੇ ਦਵਾਈ ਤੱਕ ਨਹੀਂ ਦਿੱਤੀ ਸੀ। ਵੱਧ ਤੋਂ ਵੱਧ ਹੋਰ ਵੀ ਪ੍ਰੋਬਲਮਸ, ਲੇਡੀਜ਼ ਪ੍ਰੋਬਲਮ ਸੀ ਬੱਚੇ ਨੂੰ, ਕਹਿੰਦੇ ਕਿ ਵੱਧ ਤੋਂ ਵੱਧ ਪਾਣੀ ਪੀਓ, ਉਹ ਕੋਈ ਵੀ ਦਵਾਈ ਨਹੀਂ ਦੇ ਰਹੇ ਜੀ। ਸਾਡੀ ਇਹ ਪ੍ਰੋਬਲਮ ਸੋਲਵ ਕੀਤੀ ਜਾਵੇ। ਅਸੀਂ ਅੱਜ ਸਾਰੇ ਲੇਡੀਜ਼ ਇਹ ਚਾਹੁੰਦੇ ਆ ਕਿ ਜੋ ਵਾਰਡਨ ਮੈਡਮ ਹੈ ਸਾਡੇ ਵਿੱਚ ਆ ਕੇ ਸਾਡੇ ਨਾਲ ਗੱਲ ਕਰੇ ਜੀ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਵਾਰਡਨ ਮੈਡਮ ਨੂੰ ਬੁਲਾਉਣ ਦੀ ਗੱਲ ਕੀਤੀ ਜਾਂਦੀ ਆ, ਪਰ ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਇੱਕ ਜਿਹੜੀ ਘਟਨਾ ਉਹ ਵਾਪਰਦੀ ਆ, ਉਸ ਦਿਨ ਵੀ ਵਾਰਡਨ ਮੈਡਮ ਬਾਹਰ ਕਿਤੇ ਵੀ ਦਿਖਾਈ ਨਹੀਂ ਦਿੰਦੇ, ਇੱਥੋਂ ਟਲ ਗਏ ਸੀ। ਪਰ ਦੂਜੀ ਗੱਲ ਦੱਸ ਦਈਏ ਕਿ ਤਕਰੀਬਨ ਸਾਢੇ ਅੱਠ ਸੌ ਦੇ ਤੋਂ ਲੈ ਕੇ ਨੌ ਸੌ ਦੇ ਕਰੀਬ ਜਿਹੜਾ ਬੱਚਾ ਇਸ ਸਕੂਲ ਦੇ ਵਿੱਚ ਰਹਿੰਦਾ, ਪਰ ਉਸ ਦੇ ਲਈ ਜਿਹੜੀ ਮੈਡੀਕਲ ਸਹੂਲਤ ਆ, ਸਿਰਫ ਤਿੰਨ ਬੈੱਡ ਲਗਾਏ ਗਏ ਨੇ। ਤੁਹਾਡੇ ਬੱਚੇ ਜਦੋਂ ਬਿਮਾਰ ਹੋਏ, ਤੁਹਾਨੂੰ ਕੀ ਫੀਲ ਹੋਇਆ ਸੀ?
ਸਾਨੂੰ ਤਾਂ ਐਂ ਸੀਗਾ ਜੀ ਵੀ ਸਾਨੂੰ ਤਾਂ ਇੰਨੀ ਭਾਜੜ ਮੱਚ ਗਈ, ਸਾਡੇ ਘਰੇ ਇੰਨੀ ਪ੍ਰੋਬਲਮ ਸੀ, ਮੇਰੀ ਜਠਾਣੀ ਦੀ ਡੈਥ ਹੋ ਗਈ, ਅਸੀਂ ਦੇਖੋ ਕਿਵੇਂ ਆਏ, ਫੇਰ ਵੀ ਅਸੀਂ ਇੱਥੇ ਆ ਕੇ ਫੇਰ ਵੀ ਉਹ ਕੀਤਾ, ਪਰ ਸਾਨੂੰ ਕੋਈ ਸੁਣਵਾਈ ਨਹੀਂ ਹੁੰਦੀ, ਭੋਰਾ ਵੀ ਸੁਣਵਾਈ ਨਹੀਂ ਹੁੰਦੀ ਜੀ ਇੱਥੇ ਆ ਕੇ।
ਹੂੰ ਬਾਈ ਜੀ, ਤੁਸੀਂ ਇੱਥੇ ਆਏ ਹੋ ਬੱਚਿਆਂ ਨੂੰ ਲੈ ਕੇ, ਜਿਵੇਂ ਤੁਹਾਡੇ ਬੱਚਿਆਂ ਨਾਲ ਦੋ ਤਰੀਕ ਨੂੰ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਮਾੜਾ ਹੋਇਆ ਜੀ। ਇੱਕ ਬੱਚੇ ਨੂੰ ਕਿਹਾ ਜਾਂਦਾ ਵੀ ਤੂੰ ਖਾ ਲੈ, ਇਹ 'ਚ ਕਿਹੜਾ ਹੱਡ ਹੁੰਦੇ ਆ? ਇਹ ਕੋਈ ਵ- ਵਧੀਆ ਗੱਲ ਆ ਜੀ ਇਨਸਾਨ ਲਈ? ਉਹ ਲੇਡੀਜ਼ ਵਾਰਡਨ ਕਹਿ ਰਹੀ ਆ ਇਹ ਚੀਜ਼। ਬੱਚਿਆਂ
ਤੁਸੀਂ ਬੱਚਿਆਂ ਨੂੰ ਸਰਕਾਰ ਦੇ ਭਰੋਸੇ ਇੱਥੇ ਛੱਡਿਆ ਹੋਇਆ, ਪੂਰੇ ਇੰਟੈਲੀਜੈਂਟ ਬੱਚੇ ਨੇ ਤੁਹਾਡੇ,
ਇੰਟੈਲੀਜੈਂਟ, ਪਚਾਸੀ ਪਰਸੈਂਟ ਮੇਰੀ ਬੇਟੀ ਦੇ ਨੰਬਰ ਆ ਜੀ। ਉਹ ਦੱਸੋ ਇੱਥੇ ਹੱਡ ਖਾਣ ਆਈ ਹੈ ਜੀ?
ਕੀ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਅਸੀਂ ਸੀਐਮ ਸਰ ਆਪ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ, ਇਹ ਪੁੱਛਣਾ ਚਾਹੁੰਦੇ ਹਾਂ ਵੀ ਸੀਐਮ ਸਾਹਿਬ, ਤੁਹਾਡੇ ਪਿੰਡ ਤੋਂ ਪੰਜ ਕਿਲੋਮੀਟਰ ਹੀ ਸਕੂਲ ਹੈ ਜੀ, ਇਹ ਘਾਵ ਦਾ ਮੈਰੀਟੋਰੀਅਸ ਸਕੂਲ ਹੈ ਜੀ। ਇਸ ਸਕੂਲ ਦੇ ਵਿੱਚ ਅੱਜ ਇਹ ਘਟਨਾਕ੍ਰਮ ਹੋ ਰਿਹਾ ਜੀ। ਬੱਚਿਆਂ ਨੂੰ ਕੋਈ ਵੀ ਸੁਵਿਧਾ ਨਹੀਂ ਮਿਲ ਰਹੀ ਹੈਗੀ ਜੀ। ਬੱਚਿਆਂ ਨੂੰ ਖਰਾਬ ਖਾਣਾ ਖਵਾਇਆ ਜਾ ਰਿਹਾ ਜੀ। ਉਹਨਾਂ ਦੇ ਵਿੱਚ ਜਿਹੜੇ ਕੀੜੇ ਹੈ, ਵਿੱਚ ਕਿੱਲ ਨਿਕਲਦੇ ਆ, ਵਿੱਚ ਤਾਰਾਂ ਨਿਕਲਦੀਆਂ ਜੀ। ਠੀਕ ਹੈ, ਬੱਚੇ ਆਪਣੀ ਵਾਰਡਨ ਨੂੰ ਕਹਿ ਰਹੇ ਵੀ ਮੈਡਮ ਇਹ ਖਾਣਾ ਖਰਾਬ ਹੈ, ਤੇ ਵਾਰਡਨ ਅੱਗੋਂ ਬੱਚਿਆਂ ਨਾਲ ਬੋਲ ਰਹੀ ਹੈ ਕਿ ਇਹ ਤੁਸੀਂ ਖਾਣਾ ਖਾਓ। ਠੀਕ ਹੈ ਜੀ, ਉਹਨਾਂ ਨੂੰ ਜ਼ਬਰਦਸਤੀ ਧੱਕੇ ਨਾਲ ਖਾਣਾ ਖਵਾਇਆ ਜਾ ਰਿਹਾ ਜੀ। ਬੱਚਿਆਂ ਨੇ ਕਿਹਾ ਵੀ ਅਸੀਂ ਇਹ ਖਾਣਾ ਨਹੀਂ ਖਾਣਾ, ਉਹ ਕਹਿੰਦੇ ਆ ਖਾਣਾ ਤਾਂ ਖਾਓ, ਨਹੀਂ ਖਾਣਾ ਤਾਂ ਨਾ ਖਾਓ। ਠੀਕ ਹੈ ਨਾ ਜੀ? ਇਸ ਤਰ੍ਹਾਂ ਇਹ ਇਹ ਵਾਰਡਨ ਦੇ ਉੱਪਰ ਇਹਨੂੰ ਡਿਸਮਿਸ ਕਰਨਾ ਚਾਹੀਦਾ ਜੀ, ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ, ਜੋ ਧਾਰਾ ਬਣਦੀ, ਜੋ ਕਾਨੂੰਨੀ ਕਾਰਵਾਈ ਬਣਦੀ ਜੀ, ਇਹਨੂੰ ਕਾਨੂੰਨੀ ਕਾਰਵਾਈ ਦੇ ਤਹਿਤ ਇਹਨੂੰ ਇੱਥੋਂ ਸਕੂਲ ਦੇ ਵਿੱਚੋਂ ਬਾਹਰ ਕਰਨਾ ਚਾਹੀਦਾ ਜੀ। ਫਿਰ
ਤੁਹਾਡਾ ਕਹਿਣ ਦਾ ਮਤਲਬ ਜੇਕਰ ਜਿੰਨਾ ਜ਼ਿੰਮੇਦਾਰ ਠੇਕੇਦਾਰ ਆ, ਉਨਾ ਹੀ ਵਾਰਡਨ ਹੈ।
ਹਾਂਜੀ, ਉਨਾ ਹੀ ਵਾਰਡਨ ਹੈ ਜੀ, ਉਨਾ ਹੀ ਪ੍ਰਿੰਸੀਪਲ ਸਾਹਿਬ ਨੇ ਜੀ। ਇਹ ਸਾਰੀ ਵੈਸੇ ਤਾਂ ਜ਼ਿੰਮੇਵਾਰੀ ਇਹ ਪ੍ਰਿੰਸੀਪਲ ਸਾਹਿਬ ਦੇ ਉੱਪਰ ਹੁੰਦੀ ਹੈ ਨੇ ਨਿਰਭਰ ਜੀ, ਠੀਕ ਹੈ ਜੀ, ਪਰ ਵਾਰਡਨ ਵੀ ਕੁਛ ਕੁੜੀਆਂ ਦੇ ਨਾਲ ਇੰਨਾ ਗਲਤ ਵਿਵਹਾਰ ਦੇ ਨਾਲ ਬੋਲਦੇ ਆ, ਬੱਚਿਆਂ ਨੂੰ ਇੰਨੇ ਵਰਡ ਗਲਤ ਬੋਲੇ ਜਾਂਦੇ ਆ ਕੁੜੀਆਂ ਨੂੰ ਜੀ, ਜਿਹੜੇ ਆਪਾਂ ਸੁਣ ਨਹੀਂ ਸਕਦੇ ਜੀ। ਠੀਕ ਹੈ ਜੀ, ਉਹਨਾਂ ਨੂੰ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਇੱਥੇ ਜਿਹੜਾ ਬੱਚਿਆਂ ਨਾਲ ਜਿਹੜਾ ਵਿਹਾਰ ਆ ਉਹ ਵਧੀਆ ਨਹੀਂ ਕੀਤਾ ਜਾਂਦਾ। ਇਹਨਾਂ ਦਾ ਕਹਿਣਾ ਕਿ ਉਹਨੂੰ ਡਿਸਮਿਸ। ਅਸੀਂ ਇੱਥੇ ਮੌਜੂਦਾ ਅਫਸਰ ਪਹੁੰਚੇ ਨੇ, ਸਾਨੂੰ ਇਹ ਦੱਸ ਦਿਓ ਤੁਸੀਂ ਕਿਹੜੀਆਂ ਮੰਗਾਂ ਤੇ ਅਮਲ ਕਰੋਗੇ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਹੈ ਉਹ ਵਾਰਡ ਦੋਏ ਦੋਨਾਂ, ਭਾਵੇਂ ਬॉयਜ਼ ਹੋਵੇ ਭਾਵੇਂ ਗਰਲ ਹੋਸਟਲ ਦੇ ਵਾਰਡਨਾਂ ਨੂੰ ਡਿਸਮਿਸ ਕਰਨ ਦੀ ਗੱਲ ਚੱਲ ਰਹੀ ਹੈ।
ਦੇਖੋ, ਵਾਰਡਨ ਦੇ ਖਿਲਾਫ ਜਿਹੜੇ ਵੀ ਨੇ, ਉਹਨਾਂ ਦੇ ਖਿਲਾਫ ਇਨਕੁਆਇਰੀ ਆਲਰੇਡੀ ਚੱਲ ਰਹੀ ਹੈ ਜੀ। ਇਨਕੁਆਇਰੀ ਕੰਪਲੀਟ ਹੋਏਗੀ, ਉਸ ਤੋਂ ਬਾਅਦ ਸਰਕਾਰ ਫੈਸਲਾ ਕਰੇਗੀ।
ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਖਾਣੇ ਦੀ ਗੱਲ ਕਰਦੇ ਆ, ਵਾਰਡਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਆ, ਜਦੋਂ ਖਾਣਾ ਬੱਚਿਆਂ ਨੂੰ ਖਵਾਇਆ ਜਾਂਦਾ ਪਹਿਲਾਂ ਖਾਣਾ ਉਹ ਚੈੱਕ ਕਰਦੇ ਨੇ, ਉਸ ਤੋਂ ਬਾਅਦ ਬੱਚਿਆਂ ਤੱਕ ਜਾਂਦਾ। ਇਹਨਾਂ ਦਾ ਬੱਚਿਆਂ ਦਾ ਕਹਿਣਾ ਹੈ, ਬੱਚੇ ਕਹਿ ਰਹੇ ਨੇ ਕਿ ਸਾਨੂੰ ਖਾਣਾ ਧੱਕੇ ਨਾਲ ਖਾਣ ਲਈ ਮਜਬੂਰ ਕੀਤਾ ਜਾਂਦਾ ਸੀ।
ਬਿਲਕੁਲ ਜੀ, ਉਹੀ ਉਸੇ ਕੰਪਲੇਂਟ ਕਰਕੇ ਤਾਂ ਹੁਣ ਉਹ ਇਨਕੁਆਇਰੀ ਦੇ ਵਿੱਚ ਨੇ।
ਜਾਂ ਜੇਕਰ ਬੱਚੇ ਕਹਿ ਰਹੇ ਨੇ ਫਿਰ ਇਨਕੁਆਇਰੀ ਕਿਸ ਗੱਲ ਦੀ ਚੱਲ ਰਹੀ ਹੈ?
ਸਰ, ਹੁਣ ਕਿਸੇ ਨੇ ਕੁਝ ਕਿਹਾ ਤਾਂ ਜਿਸ ਜਿਸਨੇ ਕਿਸੇ ਕੁਝ ਕਿਹਾ, ਉਸ ਤੋਂ ਬਾਅਦ ਉਸ ਦੀ ਜਾਂਚ ਤਾਂ ਹੋਏਗੀ ਨਾ ਗੱਲ ਦੀ, ਇੱਕ ਪਾਸਾ ਗੱਲ ਕਰਕੇ।
ਪੰਜ ਪੰਜ ਦਿਨਾਂ ਦੀ ਪ੍ਰਸ਼ਾਸਨ ਵੱਲੋਂ ਟਾਈਮ ਲਿਆ ਗਿਆ ਸੀ।
ਹਾਂਜੀ, ਉਹ ਪੰਜਵਾਂ ਦਿਨ ਅੱਜ ਅੱਜ ਕੰਪਲੀਟ ਹੋ ਗਈ ਇਨਕੁਆਇਰੀ, ਸਬਮਿਟ ਕਰ ਦਿੱਤੀ ਹੈ ਜੀ।
ਠੇਕੇਦਾਰ ਤੇ ਕਿਉਂ ਕਾਰਵਾਈ ਕੀਤੀ ਗਈ ਜੀ? ਫਿਰ ਉਹਨੂੰ ਵੀ ਜੇ ਠੇਕੇਦਾਰ ਤੇ ਕਿਉਂ ਕਾਰਵਾਈ ਕੀਤੀ ਗਈ?
ਜੇ
ਠੇਕੇਦਾਰ ਨੂੰ ਵੀ ਮਲ ਕੇ ਬਾਹਰ ਰੱਖ ਲੈਂਦੇ। ਪ੍ਰਿੰਸੀਪਲ ਨੂੰ ਕਿਉਂ ਅੰਦਰ ਕੀਤਾ ਗਿਆ? ਪ੍ਰਿੰਸੀਪਲ ਨੂੰ ਬਾਹਰ ਰੱਖ ਸਕਦੇ ਸੀਗੇ।
ਇੱਕ ਹੋਰ ਕਹਿਣਾ ਜੀ,
ਇੱਕ ਕਮੇਟੀ ਦੁਬਾਰਾ ਬਣਾਓ, ਪ੍ਰਿੰਸੀਪਲ ਨੂੰ ਜੁਆਇਨ ਕਰੋ ਉਰੇ, ਠੇਕੇਦਾਰ ਨੂੰ ਦੁਬਾਰੇ ਲੈ ਕੇ ਆਓ ਤਾਂ ਕਿ
ਗੱਲ ਕਹਿ ਦੇਣਾ ਸਰ, ਵਾਰਡਨ ਮੈਡਮ ਦੀ ਮੈਂ ਇੱਕ ਸਭ ਤੋਂ ਬੜੀ ਸ਼ਿਕਾਇਤ ਕਰਦਾ। ਮੇਰੀ ਗੁੜੀਆ ਦੇ ਲੱਤ ਤੇ ਸੱਟ ਲੱਗੀ, ਉਹ ਕਹਿੰਦੀ ਡੈਡੀ ਮੈਂ ਘਰੇ ਨਹੀਂ ਜਾਣਾ ਚਾਹੁੰਦੀ, ਜੇ ਮੈਂ ਘਰੇ ਚਲੀ ਗਈ ਮੇਰੀ ਪੜ੍ਹਾਈ ਖਰਾਬ ਹੋਊਗੀ। ਉਹ ਦੂਜੀਆਂ ਕੁੜੀਆਂ ਦੀ ਸਹਾਇਤਾ ਕਰਦੀਆਂ ਸੀ, ਉਹ ਕਹਿੰਦੀ ਇਹਦੀ ਸਹਾਇਤਾ ਨਹੀਂ ਕਰਨੀ, ਨਾ ਇਹਦਾ ਬੈਗ ਚੱਕ ਕੇ ਲਿਜਾਣਾ, ਨਾ ਇਹਨੂੰ ਖਾਣਾ ਦੇਣਾ, ਜਾਂਦਿਆਂ ਘਰੇ ਜਾਵੇ ਨਹੀਂ ਆਪਦੀ ਭੁੱਖੀ ਮਰੇ।
ਕਿਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੈ ਬੱਚਿਆਂ ਦੇ ਨਾਲ ਇੱਥੇ ਹੋ ਰਿਹਾ? ਤੁਸੀਂ ਕਹਿ ਰਹੇ ਹੋ ਹਜੇ ਅਸੀਂ ਜਿਹੜੀ ਇਹਦੀ ਇਨਕੁਆਇਰੀ ਕਰੀ ਹੈ, ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੁੰਦੀ ਹੈ? ਜਦ ਪੂਰੇ ਜਿਹੜੇ ਸਕੂਲ ਦੇ ਬੱਚੇ ਇੱਕ ਸ਼ਿਕਾਇਤ ਕਰ ਰਹੇ ਨੇ, ਉਸ ਤੇ ਤੁਰੰਤ ਕਾਰਵਾਈ ਕਿਉਂ ਨਹੀਂ ਹੁੰਦੀ?
ਦੇਖੋ, ਤੁਰੰਤ ਕਾਰਵਾਈ ਹੈ ਸਾਰੀ, ਇਨਕੁਆਇਰੀ ਹੋ ਕੇ ਹੀ ਪਤਾ ਲੱਗੇਗਾ ਸਾਰੇ ਸਿੱਟੇ ਦਾ ਨਾ। ਜਿਹੜੀ
ਕਿਸ ਤਰ੍ਹਾਂ ਦੀ ਇਨਕੁਆਇਰੀ ਪੰਜ ਦਿਨਾਂ ਦੇ ਵਿੱਚ ਤੁਹਾਡੇ ਤੋਂ ਇਨਕੁਆਇਰੀ ਕੰਪਲੀਟ ਨਹੀਂ ਹੋਈ ਤੇ ਹੁਣ ਕਿੱਦਾਂ ਦੀ ਉਮੀਦ ਕਰ ਰਹੇ?
ਸਾਰੀ ਇਨਕੁਆਇਰੀ ਕੰਪਲੀਟ ਕਰਕੇ ਅਸੀਂ ਸਬਮਿਟ ਕਰਤੀ ਐਸਡੀਐਮ ਸਾਹਿਬ ਨੂੰ, ਐਸਡੀਐਮ ਸਾਹਿਬ ਨੇ ਅੱਗੇ ਡੀ ਸਾਹਿਬ ਕੋਲ ਐਕਸ਼ਨ ਲੈਣਾ।
ਬੱਚੇ ਅੰਦਰ ਕਿਉਂ ਨਹੀਂ ਗਏ?
ਮੈਂ ਤਾਂ ਕਹਿੰਦਾ ਬੱਚੇ ਅੰਦਰ ਆ ਜਾਂਦੇ, ਮਾਪੇ ਨੇ ਰੋਕ ਰਹੇ ਨੇ।
ਬੱਚੇ ਇਨਕੁਆਇਰੀ ਦੀ ਰਿਪੋਰਟ ਮੰਗ ਰਹੇ ਆ, ਬੱਚਿਆਂ ਨੂੰ ਪੰਜ ਪੰਜ ਦਿਨਾਂ ਦਾ ਟਾਈਮ ਦੇ ਕੇ ਛੁੱਟੀ ਤੇ ਕੀਤਾ ਗਿਆ ਸੀ।
ਤਿੰਨ ਦਿਨ ਦੀ ਛੁੱਟੀ ਕੀਤੀ ਸਰ ਅਸੀਂ ਨੇ, ਪੰਜ ਦਿਨ ਛੁੱਟੀ ਨਹੀਂ ਕੀਤੀ ਸੀ। ਤੇ ਤੀਜਾ
ਔਰ ਸਰ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਇਹ ਨਾ ਸਮਝੇ ਵੀ ਮਾਪੇ ਇੱਥੇ ਚੁੱਪ ਕਰ ਜਾਣਗੇ। ਇਸ ਗੱਲ ਨੂੰ ਪ੍ਰਿੰਸੀਪਲ ਨਾਲ ਜਿਹੜੇ ਮਤਲਬ ਵਾਰਡਨ ਮੈਡਮ ਆ ਗਈ ਇੱਧਰ ਜਿਹੜੇ ਪਰੇਸ਼ਾਨ ਕਰਦੇ ਨੇ, ਸਖਤੀ ਨਾਲ ਉਹਨਾਂ ਨੂੰ ਜੌਬ ਤੋਂ ਕੱਢਿਆ ਜਾਵੇ। ਐਦਾਂ ਦੀ ਨਹੀਂ ਹੈਗਾ ਦੁਬਾਰਾ ਉਹਨਾਂ ਨੂੰ ਇੱਥੇ ਰਿਪੀਟ ਕਰ ਦੇਣਾ, ਬੱਚਿਆਂ ਨੂੰ ਪ੍ਰੋਬਲਮ ਆਊਗੀ ਦੁਬਾਰਾ।
ਇਹ ਜਿਹੜੇ ਹਾਲਾਤ ਨੇ, ਤੁਸੀਂ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਨੇ, ਜਿਹੜੇ ਪੇਰੈਂਟਸ ਨੇ ਬੜੇ ਗੁੱਸੇ 'ਚ ਨੇ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਕੁਤਾਹੀ ਜ਼ਰੂਰ ਵਰਤ ਰਿਹਾ। ਪੂਰੇ ਸਕੂਲ ਦੇ ਬੱਚੇ ਨੇ ਜਿਹੜੇ ਉਹ ਇਹ ਕਹਿ ਰਹੇ ਨੇ ਕਿ ਜਿਹੜੇ ਵਾਰਡ ਨੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ ਉਹ ਹਜੇ ਰਿਪੋਰਟਾਂ ਐਸਡੀਐਮ ਨੂੰ ਸਬਮਿਟ ਕਰਨ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਠੇਕੇਦਾਰ ਨੂੰ ਅੰਦਰ ਕੀਤਾ ਗਿਆ, ਉਹਤੇ ਪਰਚਾ ਕੀਤਾ ਗਿਆ, ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਜਿਹੜੀ ਵਾਰਡਨ ਨੇ ਉਹ ਇੱਥੇ ਡਿਊਟੀ ਤੇ ਨੇ, ਪਰ ਪ੍ਰਸ਼ਾਸਨ ਤੁਸੀਂ ਦੇਖੋ ਕਿ ਹੱਥ ਦੇ ਵਿੱਚ ਕਾਗਜ਼ ਫੜ ਕੇ ਕਿਤੇ ਨਾ ਕਿਤੇ ਜ਼ਰੂਰ ਦਰਸਾ ਰਿਹਾ ਕਿ ਬੱਚਿਆਂ ਨੂੰ ਅੰਦਰ ਵੜਾ, ਪਰ ਬੱਚੇ ਨੇ ਜਿਹੜੇ ਉਹਨਾਂ ਦਾ ਕਹਿਣਾ ਕਿ ਜਿੰਨਾ ਚਿਰ ਵਾਰਡਨਾਂ ਨੂੰ ਜਿਹੜਾ ਡਿਸਮਿਸ ਨਹੀਂ ਕੀਤਾ ਜਾਂਦਾ ਓਨਾ ਚਿਰ ਅਸੀਂ ਅੰਦਰ ਨਹੀਂ ਜਾਵਾਂਗੇ। ਹੋਰ ਵੀ ਤੁਹਾਨੂੰ ਤਸਵੀਰਾਂ ਬਣਾ ਦਿਖਾਉਂਦੇ ਰਹੇ। ਕੈਮਰਾ ਪਰਸਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.